ਸ਼ੁਰੂਆਤ ਹੋ ਚੁੱਕੀ ਆ ਮਿੱਤਰੋ ਨਵੇਂ ਸਫ਼ਰ ਦੀ। ਆਪਾਂ ਜਾ ਰਹੇ ਹਾਂ SPITI VALLY Himachal. ਸਵੇਰ ਦੇ ਅੱਠ ਵਜੇ ਚੰਡੀਗੜ੍ਹ ਤੋਂ ਚੱਲ ਕੇ ਹਿਮਾਚਲ ਐਂਟਰ ਹੋ ਚੁੱਕੇ ਹਾਂ ਮਿੱਤਰੋ। ਅੱਜ ਦੀ ਪਹਿਲੀ ਬ੍ਰੇਕ ਸੋਲਨ ਪਹੁੰਚ ਕੇ ਮਾਰੀ ਹੈ, ਕਿਉਂਕਿ ਮੇਰੀ ਜਾਨ ਚਾਹ ਦਾ ਟਾਈਮ ਹੋ ਚੁੱਕਿਆ ਸੀ। ਆਪਣਾ ਇਹ ਸਫ਼ਰ ਲਗਭਗ ਪੰਦਰਾਂ ਸੌ ਕਿਲੋਮੀਟਰ ਦੇ ਨੇੜੇ ਤੇੜੇ ਹੋਊਗਾ ਸਾਰਾ, ਜਿਹਦੇ ਵਿੱਚ ਆਪਾਂ ਦੁਨੀਆ ਦੇ ਅਜੂਬੇ ਹੀ ਦੇਖਾਂਗੇ। ਸ਼ਿਮਲਾ ਪਹੁੰਚ ਚੁੱਕੇ ਹਾਂ ਮਿੱਤਰੋ, ਪਰ ਸ਼ਿਮਲਾ ਰੁਕਾਂਗੇ ਨਹੀਂ, ਕਿਉਂਕਿ ਜਿਹੜੇ ਸਫ਼ਰ ਤੇ ਆਪਾਂ ਜਾ ਰਹੇ ਹਾਂ ਉਹਦੇ ਅੱਗੇ ਸ਼ਿਮਲਾ ਮਿੱਟੀ ਆ। ਸ਼ਿਮਲਾ ਕ੍ਰਾਸ ਕਰਕੇ ਕੁਫਰੀ ਕੋਲ ਆ ਇੱਕ ਵਿਊ ਪੁਆਇੰਟ ਆਉਂਦਾ, ਇੱਥੋਂ ਪਹਾੜ ਬੜੇ ਸੋਹਣੇ ਲੱਗਦੇ ਆ, ਜਿਹਦੇ ਕਰਕੇ ਇੱਥੇ ਲੋਕਾਂ ਦੀ ਭੀੜ ਲੱਗੀ ਰਹਿੰਦੀ। ਕੁਫਰੀ ਤੋਂ ਆਪਾਂ ਨਾਰਕੰਡਾ ਰਾਮਪੁਰ ਵਾਲੇ ਰੋਡ ਤੇ ਸਫ਼ਰ ਕਰਾਂਗੇ। ਜਿਵੇਂ ਕੁਫਰੀ ਤੋਂ ਥੋੜਾ ਨਾਰਕੰਡਾ ਵੱਲ ਵਧੇ ਆ, ਸੇਬਾਂ ਦੇ ਬਾਗਾਂ ਨਾਲ ਲੱਦੇ ਪਹਾੜ ਦਿਖਣੇ ਸ਼ੁਰੂ ਹੋ ਗਏ, ਜਿਹੜੇ ਲੋਕਾਂ ਨੇ ਜਾਲੀਆਂ ਪਾ ਕੇ ਮੀਂਹ ਕਣੀ ਤੋਂ ਬਚਾਏ ਹੋਏ ਸੀ। ਨਾਰਕੰਡਾ ਪਹੁੰਚ ਚੁੱਕੇ ਆ ਮਿੱਤਰੋ। ਇੱਥੇ ਪਹੁੰਚ ਕੇ ਚਾਹ ਨਾਲ ਪਰੌਂਠਾ ਖਾ ਕੇ ਪਤਲੀ ਤੇ ਤੰਗ ਸੜਕ ਤੇ ਨਿਕਲ ਚੁੱਕੇ ਆ। ਇਹ ਸੜਕ ਤੁਹਾਨੂੰ ਪੰਜ ਹਜ਼ਾਰ ਤੋਂ ਸਿੱਧਾ ਗਿਆਰਾਂ ਹਜ਼ਾਰ ਫੁੱਟ ਦੀ ਹਾਈਟ ਤੇ ਲੈ ਜਾਂਦੀ ਹੈ, ਜਿੱਥੇ ਪਹੁੰਚ ਕੇ ਹਾਟੂ ਟੌਪ ਨਾਮ ਦੀ ਇੱਕ ਜਗ੍ਹਾ ਬਣੀ ਹੋਈ। ਇੱਥੇ ਟੌਪ ਤੇ ਇੱਕ ਮੰਦਿਰ ਬਣਿਆ ਹੋਇਆ, ਜਿਹੜਾ ਕਿ ਰਾਵਣ ਦੀ ਪਤਨੀ ਮੰਦੋਤਰੀ ਵੱਲੋਂ ਬਣਾਇਆ ਗਿਆ ਸੀ, ਜਿਹੜਾ ਕਿ ਪਤਾ ਨਹੀਂ ਕਿੰਨੇ ਸਾਲ ਪੁਰਾਣਾ। ਬਾਕੀ ਇੱਥੋਂ ਦੇ ਲੋਕ ਇਹ ਵੀ ਕਹਿੰਦੇ ਆ ਕਿ ਪਾਂਡਵ ਆਪਣਾ ਕਾਫੀ ਟਾਈਮ ਇੱਥੇ ਰੁਕੇ ਸੀ। ਮੰਦਿਰ ਦੇ ਨਾਲ ਆ ਦੋ ਪੱਥਰ ਪਏ ਹੋਏ ਆ, ਕਹਿੰਦੇ ਇਹ ਭੀਮ ਦਾ ਚੁੱਲ੍ਹਾ ਆ, ਜਿਹਦੇ ਤੇ ਉਹ ਖਾਣਾ ਬਣਾਇਆ ਕਰਦਾ ਸੀ ਆਪਣਾ। ਬਾਕੀ ਲੋਕਾਂ ਦੀ ਸ਼ਰਧਾ ਕੁਝ ਕਹਿ ਨਹੀਂ ਸਕਦੇ ਇਹ ਗੱਲ 'ਚ ਕਿੰਨੀ ਕੁ ਸੱਚਾਈ ਆ। ਇਹ ਜਗ੍ਹਾ ਕਾਫੀ ਹਾਈਟ ਤੇ ਹੋਣ ਕਰਕੇ ਸ਼ਿਮਲਾ ਦੀ ਸਭ ਤੋਂ ਉੱਚੀ ਚੋਟੀ ਦਾ ਨਾਮ ਦਿੱਤਾ ਹੋਇਆ ਹੈ। ਵਾਪਸ ਫੇਰ ਉਹੀ ਛੋਟੇ ਜਿਹੇ ਰਸਤੇ ਤੇ ਹੁੰਦੇ ਹੋਏ ਰਸਤੇ ਵਿੱਚ ਇਹ ਸੋਹਣੀ ਜਿਹੀ ਲੇਕ ਆਉਂਦੀ ਆ, ਪਰ ਇਹ ਜਗ੍ਹਾ ਤੋਂ ਪੰਦਰਾਂ ਕਿਲੋਮੀਟਰ ਪਹਾੜ ਦੀ ਚੋਟੀ ਤੇ ਇੱਕ ਤਾਨੀ ਜੱਬਰ ਨਾਮ ਦੀ ਕੁਦਰਤੀ ਲੇਕ ਬਣੀ ਹੋਈ ਆ। ਲੇਕ ਦੇਖ ਕੇ ਬਾਕੀ ਦਾ ਸਫ਼ਰ ਆਪਾਂ ਸਤਲੁਜ ਨਦੀ ਦੇ ਕੰਢੇ ਕਰਾਂਗੇ। ਬਾਕੀ ਅੱਜ ਦਾ ਸਫ਼ਰ ਆਪਣਾ ਦੋ ਸੌ ਸੱਤਰ ਕਿਲੋਮੀਟਰ ਦਾ ਹੋ ਚੁੱਕਿਆ ਤੇ ਆਪਾਂ ਰਾਮਪੁਰ ਹਿਮਾਚਲ ਪਹੁੰਚ ਕੇ ਰਾਤ ਦੀ ਰੋਟੀ ਖਾ ਕੇ ਇੱਥੇ ਰੈਸਟ ਕਰਾਂਗੇ। ਤੇ ਆ ਰਿਹਾ ਮਿੱਤਰੋ ਅੱਜ ਦਾ ਆਪਣਾ ਸਟੇ। ਕੱਲ ਸਫ਼ਰ ਕਰਾਂਗੇ ਵਰਲਡ ਦੇ ਸਭ ਤੋਂ ਖਤਰਨਾਕ ਰੋਡ ਤੇ, ਇੰਡੀਅਨ ਤਿੱਬਤ ਹਾਈਵੇ ਤੇ। ਅਗਲੇ ਸਫ਼ਰ ਤੇ ਮਿਲਦੇ ਹਾਂ, ਉਹਨੇ ਟਾਈਮ ਲਈ ਭਰਾ ਨੂੰ ਫੋਲੋ ਕਰ ਲਓ। ਸਤਿ ਸ੍ਰੀ ਅਕਾਲ ਮਿੱਤਰੋ।